ਵੀ ਉਹਨਾਂ ਨੂੰ ਹੁੰਦਾ ਵੀ ਥੋੜ੍ਹਾ ਬਹੁਤਾ ਉਲਝਾ ਲਈਏ, ਵਿੱਚੋਂ ਲੋਕ ਥੱਕ ਹਾਰ ਜਾਣਗੇ, ਮੁੜ ਜਾਣਗੇ, ਹੈ ਨਾ। ਪਰ ਨਹੀਂ, ਸਾਡੇ ਤਾਂ ਮਗਰ ਵੀ ਤਿਆਰ ਬੈਠੇ ਆ, ਫੋਨ ਆਈ ਜਾਂਦੇ ਆ।
ਇੱਕੀ ਤਰੀਕ ਦਾ ਐਲਾਨ ਹੋਇਆ ਵਿਆ, ਇੱਕੀ ਤਰੀਕ ਗਿਆਰਾਂ ਗਿਆਰਾਂ ਵਜੇ ਨੂੰ ਅਸੀਂ ਜ਼ਰੂਰ ਪਹੁੰਚਾਂਗੇ ਦਿੱਲੀ।
ਬਾਕੀ ਭਗਵੰਤ ਮਾਨ ਕੋਈ ਐਡਾ ਵੀ ਹੈ ਨਹੀਂ ਚੰਗਾ, ਜਾਣੀ ਜੇ ਕਹਿ ਦਈਏ ਵੀ ਬੜੀ ਵਧੀਆ ਸਰਕਾਰ ਆ ਗਈ। ਦਿੱਲੀ ਕੂਚ ਦਾ ਤਾਂ ਸਾਡਾ ਨਾਅਰਾ ਹੀ ਆ, ਉਹੀ ਇੱਕ ਰੱਖਣ ਬਰਕਰਾਰ ਆ।
ਕਿਸਾਨ ਜਥੇਬੰਦੀਆਂ ਅਤੇ ਕੇਂਦਰ ਸਰਕਾਰ ਵਿਚਕਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਚੌਥੀ ਮੀਟਿੰਗ ਕੱਲ ਦੇਰ ਰਾਤ ਤੱਕ ਚੱਲੀ ਹੈ ਤੇ ਉਸ 'ਚ ਕਈ ਤਰ੍ਹਾਂ ਦੀ ਚਰਚਾ ਜਿਹੜੀ ਹੋਈ ਹੈ, ਜੇ ਗੱਲ ਕਿਸੇ ਸਿਰੇ ਨਹੀਂ ਲੱਗੀ। ਤੇ ਹੁਣ ਮੀਟਿੰਗ ਤੋਂ ਬਾਅਦ ਜਿਹੜੇ Shambhu Border ਤੇ ਕਿਸਾਨ ਬੈਠੇ ਹੋਏ ਨੇ, ਬਹੁਤ ਵੱਡੀ ਗਿਣਤੀ ਜਿੱਥੇ ਕਿਸਾਨ ਬੈਠੇ ਨੇ, ਉਹਨਾਂ ਦਾ ਕੀ ਉਸ ਤੇ ਕਹਿਣਾ ਹੈ ਤੇ ਉਹ ਕਿਵੇਂ ਦੇਖ ਰਹੇ ਨੇ ਜੋ ਹੁਣ ਤੱਕ ਜਿੰਨੀ ਵੀ ਗੱਲਬਾਤ ਹੋਈ ਹੈ ਤੇ ਜੋ ਕਿਸਾਨ ਆਗੂਆਂ ਨੇ ਕਿਹਾ ਅਗਲੇ ਐਲਾਨ ਬਾਰੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਕੀ ਤਰੀਕ ਨੂੰ ਅਸੀਂ ਦਿੱਲੀ ਕੂਚ ਕਰਾਂਗੇ, ਇੱਕੀ ਤਰੀਕ ਤੱਕ ਦਾ ਸਮਾਂ ਜਿਹੜਾ ਹੈਗਾ, ਜੇ ਉਸ ਤੋਂ ਪਹਿਲਾਂ ਸਰਕਾਰ ਸਾਡੀਆਂ ਗੱਲਾਂ ਮੰਨਦੀ ਹੈ, ਸਾਡੀਆਂ ਮੰਗਾਂ ਤੇ ਰਾਜ਼ੀ ਹੁੰਦੀ ਹੈ, ਤਾਂ ਫਿਰ ਅਸੀਂ ਜਿਹੜਾ ਹੈਗਾ ਅਸੀਂ ਸ਼ਾਂਤਮਈ ਤਰੀਕੇ ਨਾਲ ਜਿਵੇਂ ਬੈਠੇ ਹਾਂ ਤੇ ਉਸੇ ਤਰੀਕੇ ਨਾਲ ਇੱਥੋਂ ਵਾਪਸ ਜਿਹੜੇ ਆ ਉਹ ਮੁੜਾਂਗੇ ਤੇ ਸਾਨੂੰ ਦਿੱਲੀ ਕੂਚ ਕਰਨ ਦੀ ਲੋੜ ਨਹੀਂ। ਪਰ ਜੇਕਰ ਨਹੀਂ ਸਹਿਮਤੀ ਬਣਦੀ ਫਿਰ ਅਸੀਂ ਮਜਬੂਰਨ ਇੱਕੀ ਤਰੀਕ ਨੂੰ ਦਿੱਲੀ ਕੂਚ ਕਰਾਂਗੇ। ਸੋ ਨੌਜਵਾਨ ਹੋਣ ਚਾਹੇ ਬਜ਼ੁਰਗ ਹੋਣ, ਉਹ ਕੀ ਕਹਿਣੇ ਕਹਿ ਰਹੇ ਨੇ ਜੋ ਕੁਝ ਮੀਟਿੰਗਾਂ ਦੇ ਵਿੱਚ ਹੋ ਰਿਹਾ ਤੇ ਜੋ ਅਗਲੀ ਰੂਪਰੇਖਾ ਇਸ ਕਿਸਾਨ ਅੰਦੋਲਨ ਦੀ ਬਣ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ।
ਅਸੀਂ ਜੋ ਜਥੇਬੰਦੀਆਂ ਦੀ ਮੀਟਿੰਗ ਹੋ ਗਈ ਵਰਕਰਾਂ ਨਾਲ, ਉਹਦੇ ਨਾਲ ਹੀ ਸਹਿਮਤ ਹੋਣਾ। ਜੇ ਤਾਂ ਗੱਲਬਾਤ ਬਣਦੀ ਆ ਤਾਂ ਠੀਕ ਆ, ਜੇ ਨਾ ਬਣੀ ਜੋ ਜਥੇਬੰਦੀਆਂ ਵਰਕਰਾਂ ਨੂੰ ਐਲਾਨ ਕਰਨਗੀਆਂ ਆਪਦਿਆਂ ਨੂੰ, ਜੋ ਇੱਕੀ ਤਰੀਕ ਦਾ ਉਵੇਂ ਦਾ ਬਰਕਰਾਰ ਆ ਜੀ।
ਐਮਐਸਪੀ ਤੇ ਪ੍ਰਸਤਾਵ ਸਰਕਾਰ ਨੇ ਇੱਕ ਦਿੱਤਾ ਹੈਗਾ, ਆਗੂ ਕਹਿ ਰਹੇ ਨੇ ਵੀ ਅਸੀਂ ਇਹਦੇ ਤੇ ਵਿਚਾਰ ਕਰਾਂਗੇ ਫਿਰ ਅਗਲਾ ਫੈਸਲਾ ਲਵਾਂਗੇ।
ਹਾਂਜੀ, ਇਹ ਜਥੇਬੰਦੀਆਂ ਉਹ ਜਥੇਬੰਦੀਆਂ ਵੀ ਇਹ ਆਪਦੇ ਵਰਕਰਾਂ ਨੂੰ ਹਰੇਕ ਗੱਲ ਦੱਸਦੀਆਂ, ਉਹ ਆਪਦੇ ਸਾਥੀਆਂ ਨਾਲ ਗੱਲਬਾਤ ਕਰਨਗੇ ਵੀ ਆਪਾਂ ਨੂੰ ਆਹ ਰੱਖਿਆ ਮੀਟਿੰਗ ਦੇ ਵਿੱਚ, ਜੇ ਉਹ ਹਾਂ ਕਰਨਗੇ ਹਾਂ ਹੋਣੀ ਤੇ ਨਹੀਂ ਨਹੀਂ ਹੋਣੀ ਜੀ।
ਇਹ ਬਾਈ ਜੀ, ਅਸੀਂ ਨਾ ਚੰਡੀਗੜ੍ਹ ਆਪਣੇ ਗਏ ਸੀ ਦਿੱਲੀ ਦੇ ਵਿੱਚ, ਉਦੋਂ ਵੀ ਮੰਨ ਲਓ ਇਹ ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ ਕਰੀ ਗਏ ਆ, ਇਹਦਾ ਕੋਈ ਸਿੱਟਾ ਨਿਕਲਿਆ ਨਹੀਂ ਉੱਥੇ, ਚੰਗਾ ਸਿੱਟਾ ਨਿਕਲਿਆ ਨਹੀਂਗਾ। ਇਹ ਹੁਣ ਸਾਡੇ ਆਗੂਆਂ ਨੂੰ ਸਾਡੇ ਹੁਣ ਵੀ ਨਾ ਇਹ ਇਰਾਦਾ ਵੀ ਅਸੀਂ ਮੀਟਿੰਗਾਂ ਕਰੀ ਜਾਂਦੇ ਹਾਂ, ਟਰੈਕਟਰ ਤੁਰ ਜਾਣਗੇ, ਇਹ ਸਾਰਾ ਕੁਝ ਇੱਥੇ ਰਹੂਗਾ, ਜਿਵੇਂ ਸਾਡੇ ਆਗੂ ਕਹਿਣਗੇ ਅਸੀਂ ਉਵੇਂ ਕਰਾਂਗੇ। ਸਾਨੂੰ ਇੱਕੀ ਤਰੀਕ ਦਾ ਐਲਾਨ ਹੋਇਆ ਵਿਆ, ਇੱਕੀ ਤਰੀਕ ਗਿਆਰਾਂ ਗਿਆਰਾਂ ਵਜੇ ਨੂੰ ਅਸੀਂ ਜ਼ਰੂਰ ਪਹੁੰਚਾਂਗੇ ਦਿੱਲੀ।
ਦੇਖੋ ਜੀ, ਇਹ ਤਾਂ ਸਰਕਾਰਾਂ ਦੀ ਆਪਦੀ ਨੀਤੀ ਹੁੰਦੀ ਹੈ ਵੀ ਉਹਨਾਂ ਨੂੰ ਹੁੰਦਾ ਵੀ ਥੋੜ੍ਹਾ ਬਹੁਤਾ ਉਲਝਾ ਲਈਏ, ਵਿੱਚੋਂ ਲੋਕ ਥੱਕ ਹਾਰ ਜਾਣਗੇ, ਮੁੜ ਜਾਣਗੇ, ਹੈ ਨਾ। ਪਰ ਨਹੀਂ, ਸਾਡੇ ਤਾਂ ਮਗਰ ਵੀ ਤਿਆਰ ਬੈਠੇ ਆ, ਫੋਨ ਆਈ ਜਾਂਦੇ ਆ। ਉਹ ਕਹਿੰਦੇ ਉਹਨਾਂ ਨੂੰ ਰੋਕਿਆ ਹੋਇਆ ਵੀ ਅਜੇ ਕੋਈ ਨਹੀਂ, ਦੱਸਾਂਗੇ ਤੁਹਾਨੂੰ, ਅਤੇ ਜਦੋਂ ਆਪਾਂ ਤੋੜਨਾ ਹੋਇਆ ਉਦੋਂ ਸਾਰਿਆਂ ਨੂੰ ਦੱਸ ਕੇ ਤੋੜਾਂਗੇ ਅਤੇ ਫੇਰ ਹੀ ਅੱਗੇ ਚੱਲਾਂਗੇ ਆਪਾਂ। ਬਾਕੀ ਸਾਡਾ ਬਰਕਰਾਰ ਰਹੂਗਾ ਜਿਹੜਾ ਅੱਗੇ ਜਾਣਾ ਤਾਂ ਅਜੇ ਅਸੀਂ ਪਿੱਛੇ ਨਹੀਂ ਨਾ ਲੈ ਰਹੇ। ਦਿੱਲੀ ਕੂਚ ਦਾ ਤਾਂ ਸਾਡਾ ਨਾਅਰਾ ਹੀ ਆ, ਉਹੀ ਇੱਕ ਰੱਖਣ ਬਰਕਰਾਰ ਆ। ਬਾਕੀ ਭਗਵੰਤ ਮਾਨ ਦੀ ਗੱਲ ਹੈ, ਇਹ ਤਾਂ ਦੀਂਹਦਾ ਹੀ ਹੁੰਦਾ, ਸਰਕਾਰਾਂ ਰਲੀਆਂ ਹੀ ਹੁੰਦੀਆਂ, ਸਰਕਾਰਾਂ ਰਲੇ ਮਿਲੇ ਬਿਨਾਂ ਚੱਲਦੀਆਂ ਨਹੀਂ ਹੁੰਦੀਆਂ। ਇਹਦਾ ਪਿੰਡ ਦਾ ਸਰਪੰਚ ਵੀ ਦੂਜੀ ਪਾਰਟੀ ਦਾ ਬਣ ਜੇ, ਉਹਨੂੰ ਵੀ ਉਹਨਾਂ ਪਾਰਟੀਆਂ ਨਾਲ ਰਲਣਾ ਪੈਂਦਾ ਜਿਹਦੀ ਸਰਕਾਰ ਹੋਵੇ।
ਆਜ਼ਾਦ ਜਿੱਤੇ ਹੋਏ ਸਰਪੰਚ ਵੀ ਵਿੱਚ ਉਸੇ ਸਹਿਮਤੀ ਨਾਲ ਚੱਲਣਗੇ ਤਾਂ ਕੁਛ ਮਿਲਦਾ ਨਹੀਂ, ਮਿਲਦਾ ਨਹੀਂ ਹੈ ਨਾ। ਇਹਨਾਂ ਦਾ ਤਾਂ ਨਾਲ ਹੀ ਇਹਨਾਂ ਦਾ ਹੁੰਦਾ ਯੋਗਦਾਨ। ਬਾਕੀ ਭਗਵੰਤ ਮਾਨ ਕੋਈ ਐਡਾ ਵੀ ਹੈ ਨਹੀਂ ਚੰਗਾ, ਜਾਣੀ ਜੇ ਕਹਿ ਦਈਏ ਵੀ ਬੜੀ ਵਧੀਆ ਸਰਕਾਰ ਆ ਗਈ।
ਦੇਖੋ ਜੀ, ਜਿਵੇਂ ਸਾਨੂੰ ਸਾਡੇ ਪ੍ਰਧਾਨ ਡੱਲੇਵਾਲ ਸਾਹਿਬ ਕਹਿਣਗੇ, ਅਸੀਂ ਉਸੇ ਤਰ੍ਹਾਂ ਕਰਾਂਗੇ। ਜੇ ਇੱਕੀ ਤਰੀਕ ਨੂੰ ਇਹ ਸਾਡਾ ਮਸਲਾ ਹੱਲ ਕਰ ਦੇਣ ਤੋਂ ਪਹਿਲਾਂ ਪਹਿਲਾਂ ਠੀਕ ਹੈ, ਐਮ ਐਸ ਪੀ ਸਾਨੂੰ ਦਿੰਦੇ ਆ ਸਾਰੀਆਂ ਫਸਲਾਂ 'ਤੇ ਤਾਂ ਠੀਕ ਹੈ। ਜੇ ਨਾ ਐਮ ਐਸ ਪੀ ਦਿੱਤੀ, ਅਸੀਂ ਇੱਕੀ ਤਰੀਕ ਨੂੰ ਗਿਆਰਾਂ ਵਜੇ ਇੱਥੋਂ ਦਿੱਲੀ ਕੂਚ ਕਰਾਂਗੇ। ਜਿਵੇਂ ਡੱਲੇਵਾਲ ਸਾਹਿਬ ਕਹਿਣਗੇ, ਅਸੀਂ ਉਹਨਾਂ ਦੇ ਉੱਕਣੇ ਕਰਾਂਗੇ ਜੀ।
ਕੋਈ ਡਰ ਨਹੀਂ ਤੁਹਾਨੂੰ?
ਨਹੀਂ, ਡਰ ਤਾਂ ਕਾਹਦਾ ਦੇਖੋ, ਸਾਨੂੰ ਡਰ ਕਾਹਦਾ? ਦੇਖੋ, ਡਰ ਸਾਨੂੰ ਕੋਈ ਨਹੀਂ, ਸਾਨੂੰ ਰਾਸ਼ਨ ਪਾਣੀ ਪੂਰਾ ਮਿਲਦਾ ਜੀ, ਕੋਈ ਭੁੱਖਾ ਨਹੀਂ ਕੋਈ ਬੰਦਾ ਇੱਥੇ ਥਿਆਇਆ ਨਹੀਂ। ਸਾਡੇ ਕੋਲ ਤਾਂ ਵਾਧੂ ਰਾਸ਼ਨ ਪਿਆ, ਲੋਕ ਖਾ ਖਾ ਜਾਂਦੇ, ਛੇ ਛੇ ਮਹੀਨੇ ਸਾਡੇ ਕੋਲ ਪਿਆ ਜੀ ਟਰਾਲੀਆਂ ਦੇ ਵਿੱਚ।
ਪਰ ਜੇ ਤੁਹਾਨੂੰ ਕੀ ਮੰਨਦੇ ਹੋ ਵੀ ਪੰਜ ਪੰਜ ਘੰਟੇ ਮੀਟਿੰਗ ਚੱਲਦੀ ਹੈ, ਪਰ ਹਜੇ ਤੱਕ ਗੱਲ ਕਿਨਾਰੇ ਨਹੀਂ ਲੱਗ ਪਾਈ?
ਇਹ ਜਾਣ ਕੇ ਕੇਂਦਰ ਸਾਨੂੰ ਖਰਾਬ ਕਰਦਾ ਜੀ। ਇਹਨਾਂ ਦੀ ਸਾਜ਼ਿਸ਼ ਦੇ ਨਾਲ ਸਾਜ਼ਿਸ਼ ਕਰਦੇ ਨੇ ਸਾਡੇ ਨਾਲ ਵੀ ਇਹਨਾਂ ਨੂੰ ਲਮਕਾਈਏ ਇੱਥੋਂ, ਹੈਰਾਨ ਕਰਕੇ ਮੋੜ ਦਈਏ ਇਹਨਾਂ ਨੂੰ।
ਇਹ ਵੇਖੋ ਜੀ, ਸਰਕਾਰ ਵਾਰ-ਵਾਰ ਆਪਣਾ ਮੀਟਿੰਗਾਂ ਕਰ ਰਹੀ ਆ। ਇਹ ਸਾਨੂੰ ਕੁਛ ਨਾ ਕੁਛ ਦੇ ਦੇ, ਗਾੜੀ ਵੀ ਸਾਡੇ ਜਵਾਨ ਖਲੋਤੇ ਆ ਤੇ ਕਿਸਾਨ ਇਹਨਾਂ ਨੂੰ ਲੜਾਉਣ ਚਾਹੁੰਦੀ ਆ। ਅਸੀਂ ਉਹ ਚੀਜ਼ ਤੇ ਨਹੀਂ ਆ ਰਹੇ ਵੀ ਜੇ ਮਰਾਂਗੇ ਅਸੀਂ ਤੇ ਮਰਨਗੇ ਸਾਡੇ ਨੌਜਵਾਨ ਹੀ ਮਰਨਗੇ। ਇਹ ਉਹਨਾਂ ਦੀ ਚਾਲ ਤੇ ਬੈਠੇ ਆ, ਥੋੜ੍ਹਾ ਜਿਹਾ ਲੰਮਾ ਜਿਹਾ ਲਮਕਾ ਰਹੇ ਆ। ਅਸੀਂ ਕਹਿੰਦੇ ਆ ਸਾਡੀ ਹੱਕੀਆਂ ਮੰਨੀਆਂ ਮੰਗੀਆਂ ਹੋਈਆਂ ਮੰਨਾਂ ਵਾ। ਜੇ ਉਦੋਂ ਸਾਡਾ ਉਹ ਕਿਸਾਨ ਥੋੜ੍ਹਾ ਜਿਹਾ ਨਾਮ ਕਰਦੇ ਤੇ ਉਦੋਂ ਅਸੀਂ ਸਭ ਕੁਝ ਮਨਾ ਕੇ ਜਾਣਾ ਹੈ। ਤੇ ਇਹ ਸਾਡੀਆਂ ਵੇਖੋ ਕਿਸਾਨੀ ਆ, ਸਾਰੇ ਆਲ ਵਰਲਡ ਦੇ ਵਿੱਚ ਆ ਕਿ ਇਹ ਕਿਸਾਨੀ ਦੇ ਮੁੱਦਾ ਨਹੀਂ, ਸਾਰਿਆਂ ਦਾ ਵਾ। ਇਹ ਕਰਕੇ ਮੋਰਚਾ ਜਿਹੜਾ ਵਾ ਉਹ ਚਾਹੁੰਦੇ ਆ ਵੀ ਆਪਸ ਲੜ ਕੇ ਤੇ ਫੇਲ ਹੋ ਜੇ। ਅਸੀਂ ਕਹਿੰਦੇ ਵੀ ਨਹੀਂ, ਫੇਲ ਨਹੀਂ ਕਰਨਾ ਚਾਹੁੰਦੇ। ਨੌਜਵਾਨਾਂ ਨੂੰ ਬਥੇਰਾ ਡੱਕਿਆ ਆਗੂ ਨੇ, ਆਗੂ ਸਾਡੇ ਸਿਆਣੇ ਗਾੜੀ ਜਿਹੜੇ ਲੱਗੇ ਆ। ਇਹ ਕਰਕੇ ਅਸੀਂ ਕਹਿੰਦੇ ਆ ਵੀ ਗੌਰਮੈਂਟ ਨੂੰ ਸੋਚ ਲੈਣਾ ਚਾਹੀਦਾ ਵਾ। ਲੋਕਾਂ ਦੇ ਵੋਟਾਂ ਨੇ ਬਣਦੇ ਆ ਤੇ ਸਭ ਕੁਝ ਇਹਨਾਂ ਨੇ ਵੇਚਤਾ ਵਾ। ਕੋਲੇ ਦੀਆਂ ਖਾਨਾਂ ਵੇਚੀ ਜਾਂਦਾ ਵਾ, ਸਭ ਕੁਝ ਵੇਚੀ ਤੁਰਿਆ ਜਾਂਦਾ ਵਾ। ਹੁਣ ਇਹਨੂੰ ਇਹ ਵੀ ਆਹ ਜਿਹੜੀ ਜ਼ਮੀਨ ਇਹ ਵੀ ਵੱਡੇ ਘਰਾਣਿਆਂ ਦੇ ਹੱਥ ਦੇਣ ਨੂੰ ਤਿਆਰੀਆਂ, ਪਰ ਇਹ ਲੋਕ ਮਰ ਜਾਣਗੇ, ਮਾਰ ਕੇ ਲੀਲੇ ਤਾਂ ਵੱਖਰੀ ਗੱਲ ਆ। ਉਹ ਤਰ੍ਹਾਂ ਨਹੀਂ ਇਹ ਪੈਰ ਪਾ ਸਕਦਾ ਨਾ ਪੈਣ ਦੇਣਾ। ਇਹ ਮੋਦੀ ਨੂੰ ਸਮਝਣਾ ਚਾਹੀਦਾ ਵਾ, ਕਿਸਾਨਾਂ ਦੀਆਂ ਫਸਲਾਂ ਤੇ ਫਸਲਾਂ ਰੇਟ ਦੇਵੇ ਤੇ ਸਾਡੇ ਸਾਨੂੰ ਹੱਕ ਦੇਵੇ ਤਾਂ ਅਸੀਂ ਚੱਲ ਜਾਂਦੇ, ਅਸੀਂ ਕਰਨਾ ਤੇ ਲੈ ਕੇ ਜਾਣਾ ਵਾ। ਉਮਰਾਂ ਸਾਡੀਆਂ ਢਾਈਆਂ, ਸਾਨੂੰ ਗਾੜੀ ਲਾਉਣਗੇ, ਅਸੀਂ ਤਿਆਰ ਆ। ਇਹ ਕਰਕੇ ਆਉਂਦੇ ਆ ਵੀ ਇਹ ਸਮਝ ਜਾਣ ਤੇ ਤੁਸੀਂ ਵੀ ਉਹਨਾਂ ਨੂੰ ਸਮਝਾਓ ਵੀ ਜਦੋਂ ਕਿਸਾਨ ਰਾਹ ਰੋਕਦੇ ਆ ਇਹਨਾਂ ਦੇ ਪਰਚੇ ਆ, ਖੱਟਰ ਤੇ ਪਰਚਾ ਕਿਉਂ ਨਹੀਂ ਹੋ ਰਿਹਾ? ਰਾਹ ਕਿਹਨੇ ਰੋਕਿਆ? ਉਹਨੂੰ ਪੁੱਛੋ ਕਾਹਤੇ ਰੋਕਿਆ ਵਾ? ਹੱਕ ਲੈਣ ਲਈ ਜਾ ਰਹੇ ਆ, ਕੋਈ ਦੱਸੋ ਕੀ ਆ? ਖਾਲੀ ਹੱਥੀਂ ਆ। ਫੌਜ ਲਾ ਕੇ ਆ ਕਾਹਦੇ ਵਾਸਤੇ? ਕੀ ਇਹਨਾਂ ਕੁਝ ਲਾਈ ਆ? ਉਹ ਚੀਨ ਦੇ ਬਾਰਡਰਾਂ ਤੇ ਸਾਡੇ ਸਿੱਖ ਨੌਜਵਾਨ ਗਾੜੀ ਉਦੋਂ ਸਾਨੂੰ ਗਾੜੀ, ਅੱਜ ਸਾਡੇ ਤੇ ਹੀ ਫਿਰ ਫੌਜ ਲਾ ਕੇ ਤੇ ਸਾਡੇ ਤੇ, ਇਹ ਮਾੜੀ ਗੱਲ ਆ, ਸਮਝਣੀ ਚਾਹੀਦੀ ਆ।
ਪਹਿਲੀ ਗੱਲ ਤਾਂ ਜੀ ਇੱਕ ਨਾ ਇੱਥੇ ਵੀ ਨੈੱਟ ਦੀ ਬੜੀ ਪ੍ਰੋਬਲਮ ਆ, ਨੈੱਟ ਤਾਂ ਬਿਲਕੁਲ ਚੱਲਦਾ ਨਹੀਂ ਆ। ਸਾਡੇ ਫੋਨ ਦੇਖ ਲਓ ਵੀ ਜੇ ਘਰ ਤੋਂ ਵੀ ਫੋ ਗੱਲ ਹੁੰ ਫੋਨ ਆਉਂਦਾ ਤਾਂ ਗੱਲ ਬੜੀ ਮੁਸ਼ਕਲ ਨਾਲ ਹੁੰਦੀ ਆ, ਕੱਟ ਹੋ ਜਾਂਦਾ। ਅਤੇ ਮੀਟਿੰਗਾਂ ਚੱਲਦੀਆਂ ਨੇ ਦੇਰ ਰਾਤ, ਦੇਰ ਰਾਤ ਮਰ ਮਤਲਬ ਵੀ ਤੜਕੇ ਤਿੰਨ ਚਾਰ ਵਜੇ ਤੱਕ ਤਾਂ ਮੀਟਿੰਗਾਂ ਹੀ ਚੱਲਦੀਆਂ ਨੇ। ਉਹਨਾਂ ਦੀ ਜੋ ਵੀ ਗੱਲਬਾਤ ਹੁੰਦੀ ਆ ਸਾਡੇ ਤੱਕ ਬੜੀ ਲੇਟ ਪਹੁੰਚਦੀ ਆ। ਸਾਡੇ ਆਗੂਆਂ ਨਾਲ ਜਾਂ ਸਾਡੀ ਹੁਣ ਦਿਨੇ ਗੱਲ ਹੋਊਗੀ, ਫੇਰ ਪਤਾ ਲੱਗੂਗਾ ਵੀ ਕੱਲ੍ਹ ਮੀਟਿੰਗ ਦੇ ਵਿੱਚ ਕੀ ਹੋਇਆ, ਕੀ ਪ੍ਰਸਤਾਵ ਗੋ- ਵੀ ਸਰਕਾਰ ਨੇ ਕੀ ਆਪਣੇ ਸਵਾਲ ਕੀਤੇ, ਸਾਡੇ ਆਗੂਆਂ ਨੇ ਉਹਨਾਂ ਦੀ ਵਿਸਤਾਰ ਦੇ ਨਾਲ ਕੀ ਸਵਾਲ ਕੀਤੇ, ਵੀ ਕਿਵੇਂ ਰੱਖਿਆ। ਅਤੇ ਜੈਸੇ ਹੁਣ ਪਤਾ ਲੱਗਿਆ ਵੀ ਇੱਕ ਤਾਂ ਜਿਹੜੀ ਹੁਣ ਅਗਲੀ ਮੀਟਿੰਗ ਆ ਉਹ ਇੱਕੀ ਤਰੀਕ ਨੂੰ ਤੈਅ ਹੋਈ ਆ, ਅਤੇ ਮੁੜ ਕੇ ਜਿਵੇਂ ਹੁਣ ਦਾਲਾਂ 'ਤੇ, ਕਪਾਹਾਂ 'ਤੇ ਜਾਂ ਹੋਰ ਜਿੰਨੀਆਂ ਵੀ ਫਸਲਾਂ ਨੇ ਉਹਨਾਂ 'ਤੇ ਇੱਕ ਇਹ ਕਹਿੰਦੇ ਵੀ ਅਸੀਂ ਸਰਕਾਰੀ ਏਜੰਸੀਆਂ ਪੈਦਾ ਕਰਾਂਗੇ। ਸਰਕਾਰ ਕਹਿੰਦੀ ਆ ਵੀ ਉਹ ਤੁਹਾਡੀ ਐਮ ਐਸ ਪੀ 'ਤੇ ਇਹਨਾਂ ਨੂੰ ਖਰੀਦਿਆ ਕਰਨਗੇ। ਪਰ ਸਾਡੇ ਆਗੂਆਂ ਤੋਂ ਥੋੜ੍ਹਾ ਜਿਹਾ ਪਤਾ ਲੱਗਿਆ, ਹਜੇ ਪੂਰੀ ਵਿਸਥਾਰ ਦੇ ਨਾਲ ਗੱਲ ਵੀ ਨਹੀਂ ਹੋਈ। ਉਹ ਕਹਿੰਦੇ ਵੀ ਅਸੀਂ ਇਹਦੇ 'ਤੇ ਟਾਈਮ ਮੰਗਿਆ ਵੀ ਅਸੀਂ ਆਪਣੀ ਸਾਰੇ ਫੋਰਮਾਂ ਦੇ ਵਿੱਚ ਵਿਚਾਰਾਂਗੇ ਗੱਲ, ਵੀ ਆਪਾਂ ਨੂੰ ਸਰਕਾਰ ਇਸ ਤਰ੍ਹਾਂ ਕਹਿ ਰਹੀ ਆ ਵੀ ਆਪਾਂ ਇਹ 'ਤੇ ਕੀ ਵਿਚਾਰ ਕਰਕੇ ਜੋ ਅਗਲੀ ਮੀਟਿੰਗ ਹੋਊ ਉਹਦੇ ਵਿੱਚ ਰਣਨੀਤੀ ਲੈ ਕੇ ਜਾਣਗੇ ਸਾਡੇ ਆਗੂ ਅਤੇ ਫਿਰ ਜਾ ਕੇ ਗੱਲ ਕਰਨਗੇ।
ਤੇ ਤੁਹਾਨੂੰ ਵੀ ਲੱਗਦਾ ਵੀ ਉਹਨਾਂ ਦੇ ਨਾਲ ਹੀ ਚੱਲੋਗੇ ਜਾਂ ਤੁਸੀਂ ਕੋਈ ਆਪਣਾ ਸੁਝਾਅ ਵੀ ਦਿਓਗੇ?
ਨਹੀਂ, ਆਪ ਵੈਸੇ ਸਾਡੀਆਂ ਮੀਟਿੰਗਾਂ ਹੁੰਦੀਆਂ ਨੇ ਆਗੂਆਂ ਦੇ ਨਾਲ, ਉਹ ਥੱਲਿਓਂ ਗੱਲ ਲੈ ਕੇ ਜਾਂਦੇ ਨੇ। ਸਾਡੇ ਆਗੂ ਬੜੇ ਸੁਲਝੇ ਹੋਏ ਨੇ ਔਰ ਕਿਸਾਨਾਂ ਦੀ ਆਵਾਜ਼ ਉੱਪਰ ਤੱਕ ਲੈ ਕੇ ਜਾਂਦੇ ਨੇ। ਜੇ ਥੱਲਿਓਂ ਕੋਈ ਇਹੋ ਜਿਹਾ ਸੁਝਾਅ ਆਊਗਾ, ਜਿਵੇਂ ਬਲਾਕ ਦੇ ਵਿੱਚ ਆਗੂ ਨੇ, ਜ਼ਿਲ੍ਹਿਆਂ ਦੇ ਵਿੱਚ ਆਗੂ ਨੇ ਔਰ ਬਲਾਕਾਂ ਦੇ ਨਾਲ ਅੱਗੇ ਜੁੜੇ ਸਾਡੇ ਕਿਸਾਨ ਨੇ, ਉਹ ਕਿਸਾਨਾਂ ਦੇ ਵਿੱਚੋਂ ਗੱਲ ਜਾਂਦੀ ਆ ਵੀ ਜੀ ਇਹਦੇ 'ਤੇ ਆਪਾਂ ਨੂੰ ਸਹਿਮਤੀ ਕਰਨੀ ਚਾਹੀਦੀ ਆ ਜਾਂ ਨਹੀਂ ਕਰਨੀ ਚਾਹੀਦੀ, ਫੇਰ ਹੀ ਸਾਡੇ ਜਿਹੜੇ ਆਗੂ ਨੇ ਉਹ ਅੱਗੇ ਗੱਲ ਲੈ ਕੇ ਜਾਂਦੇ ਆ ਜੀ।
ਠੀਕ ਠੀਕ ਨਿਕਲ
ਦੇਖੋ, ਸਰਕਾਰ ਨਾਲ ਹੁਣ ਹੋਣੀ ਕਰਨੀ ਤਾਂ ਗੱਲਬਾਤ ਹੀ ਹੁੰਦੀ ਹੈ ਜੀ। ਹੁਣ ਜਿਵੇਂ ਜਿਵੇਂ ਗੱਲਬਾਤ ਹੋਈ ਜਾਂਦੀ ਆ, ਹਾਂ, ਕੁਛ ਨਾ ਕੁਛ ਸਾਡੇ ਕਿਸਾਨ ਆਗੂਆਂ ਨੂੰ ਵੀ ਲੱਗਦਾ ਵੀ ਗੱਲ ਨੇੜ ਲੱਗਦੀ ਹੈ ਤਾਂ ਹੀ ਕਰਦੇ ਆ, ਨਹੀਂ ਤਾਂ ਇੱਥੇ ਆ ਕੇ ਚਾਰ ਮੀਟਿੰਗਾਂ ਹੋ ਗਈਆਂ, ਨਹੀਂ ਤਾਂ ਫਿਰ ਨਹੀਂ ਕਰਦੇ ਸੀਗੇ। ਉਹਨਾਂ ਨੂੰ ਵੀ ਪਤਾ, ਉਹ ਸਾਡੇ ਤੋਂ ਵੱਧ ਸੁਲਝੇ ਹੋਏ ਆ। ਆਪਾਂ ਇੱਕ ਵੀ ਨੌਜਵਾਨਾਂ ਕਰਕੇ ਅਸੀਂ ਭੜਕ ਥੋੜ੍ਹਾ ਜਿਹਾ ਛੇਤੀ ਜਾਂਦੇ ਹਾਂ, ਸਾਡਾ ਵਿਵਹਾਰ ਉੱਦਾਂ ਦਾ ਗਾ। ਪਰ ਉਹ ਸਾਡੇ ਆਗੂ ਸੁਲਝੇ ਹੋਏ ਨੇ, ਉਹ ਵੀ ਗੱਲਬਾਤ ਤਾਂ ਹੀ ਕਰਦੇ ਜੇ ਉਹਨਾਂ ਨੂੰ ਕੁਛ ਲੱਗਦਾ ਵੀ ਸਿੱਟਾ ਨਿਕਲੂਗਾ। ਬੇਫਾਲਤੂ ਦੀ ਤਾਂ ਉਹ ਵੀ ਨਹੀਂ ਕਰਦੇ ਹੈਗੇ। ਤਾਂ ਕਰਕੇ ਉਮੀਦ ਆ, ਉਮੀਦ ਦੇ ਸਿਰ 'ਤੇ ਬੈਠੇ ਹਾਂ। ਜਿੱਦਣੇ ਸਾਨੂੰ ਕਹਿ ਦੇਣਗੇ, ਇਜਾਜ਼ਤ ਦੇ ਦੇਣਗੇ ਵੀ ਭਾਈ ਨਹੀਂ ਮੰਨਦੇ, ਉੱਦਣੇ ਤਾਂ ਆਖਰ ਨੂੰ ਤਾਂ ਕੂਚ ਕਰਨਾ ਹੀ ਆ। ਉਸ ਤੋਂ ਪਹਿਲਾਂ ਇਹ ਆ ਵੀ ਹਾਂ, ਜੇ ਗੱਲਬਾਤ ਨਾਲ ਮਸਲਾ ਹੱਲ ਹੁੰਦਾ ਤਾਂ ਬਾਹਲਾ ਵਧੀਆ। ਕਿਸਾਨ ਕਿਹੜਾ ਵਿਹਲਾ ਗਾ, ਉਹਨੂੰ ਵੀ ਸੌ ਕੰਮ ਆ, ਅਸੀਂ ਵੀ ਆਪਦਾ ਕੰਮ ਕਾਰ ਕਰਨਾ ਗਾ ਜਾ ਕੇ। ਪਰ ਹਾਂ, ਆਹ ਨਹੀਂ ਹੈਗਾ ਵੀ ਮੁੜ ਜਾਂਗੇ, ਹੋਂਦ ਦੀ ਲੜਾਈ ਆ ਸਾਡੀ। ਜਿੰਨਾ ਟਾਈਮ ਆਪਦੀਆਂ ਮੰਗਾਂ ਮਨਾ ਕੇ ਨਹੀਂ ਜਾਂਦੇ, ਉਨਾ ਟਾਈਮ ਅਸੀਂ ਵਾਪਸ ਨਹੀਂ ਜਾਵਾਂਗੇ।
ਲੱਗਦਾ ਵੀ ਸਹਿਮਤੀ ਬਣੂਗੀ ਜਾਂ ਕੋਈ ਅੱਗੇ ਗੱਲ ਵਧੂ?
ਬਈ ਮੇਰਾ ਨਾਂ ਗਗਨਦੀਪ ਆ ਤੇ ਮੈਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦਾ ਤੇ ਉੱਥੇ ਆਪਣੀ ਜਥੇਬੰਦੀ ਹੈ ਸਟੂਡੈਂਟਸ ਫਾਰ ਸੁਸਾਇਟੀ। ਤੇ ਜਿਵੇਂ ਕੱਲ੍ਹ ਦੀ ਮੀਟਿੰਗ ਹੋਈ ਆ, ਕੇਂਦਰ ਸਰਕਾਰ ਤੇ ਪ੍ਰੈਸ਼ਰ ਤਾਂ ਹੈਗਾ ਵੀ ਉਹ ਲਗਾਤਾਰ ਮੀਟਿੰਗਾਂ ਸੱਦ ਰਹੇ ਆ ਨਾ, ਮੀਟਿੰਗ 'ਚ ਕੁਛ ਥੋੜ੍ਹਾ ਬਹੁਤਾ ਦੇਣ ਨੂੰ ਮੰਨਦੇ ਆ। ਜਿਵੇਂ ਕੱਲ੍ਹ ਦੀ ਮੀਟਿੰਗ 'ਚ ਇੱਕ ਉਹਨਾਂ ਨੇ ਮਿੱਠੀ ਗੋਲੀ ਹੋਰ ਲਿਆਂਦੀ ਨਾ ਵੀ ਪੰਜ ਫਸਲਾਂ ਤੇ ਪੰਜ ਸਾਲਾਂ ਲਈ ਐਮ ਐਸ ਪੀ ਦੇਵਾਂਗੇ, ਪਰ ਵੀ ਪੰਜ ਫਸਲਾਂ ਤੋਂ ਬਿਨਾਂ ਬਾਕੀ ਫਸਲਾਂ ਤੇ ਕਿਉਂ ਨਹੀਂ ਐਮ ਐਸ ਪੀ?
ਜਾਂ ਵੀ ਪੰਜ ਸਾਲਾਂ ਲਈ ਹੀ ਕਿਉਂ? ਪੰਜ ਸਾਲਾਂ ਲਈ ਅਸੀਂ ਫੇਰ ਫਿਰ ਦਿੱਲੀ ਜਾਵਾਂਗੇ, ਹਨਾ। ਇਹ ਤਾਂ ਸਾਡਾ ਮਤਲਬ ਰੈਗੂਲਰ ਜਿਹਾ ਇੱਕ ਕੰਮ ਬਣ ਗਿਆ। ਰੌਲਾ ਇਹ ਆ ਵੀ ਸਾਨੂੰ ਪੱਕਾ ਕਾਨੂੰਨ ਸਾਰੀਆਂ ਫਸਲਾਂ ਤੇ ਗਰੰਟੀ ਮਿਲੇ। ਬਾਕੀ ਉਹ ਕਹਿੰਦੇ ਕੰਟਰੈਕਟ ਹੋਊਗਾ, ਕੰਟਰੈਕਟ 'ਚ ਹੁਣ ਪਤਾ ਨਹੀਂ ਕੀ ਕੁਛ ਲਿਖਣਗੇ, ਉਹ 'ਚ ਕੁਆਲਿਟੀ ਚੈੱਕ ਮੈਜ਼ਰ ਹੋਰ ਪਤਾ ਨਹੀਂ ਕੀ ਕੁਛ। ਕਿਉਂਕਿ ਕੰਟਰੈਕਟ ਜਦੋਂ ਹੋਣ ਲੱਗ ਗਏ, ਕੰਟਰੈਕਟ ਦੀਆਂ ਫਿਰ ਦੋਨਾਂ ਪਾਸੋਂ ਸ਼ਰਤਾਂ ਹੁੰਦੀਆਂ, ਉਹ 'ਚ ਤਾਂ ਹੋ ਸਕਦਾ ਕਿਸਾਨ ਨੂੰ ਵੀ ਤੰਗੀ ਹੋਵੇ। ਤਾਂ ਕਿ ਕੱਲ੍ਹ ਵਾਲੀ ਮੀਟਿੰਗ ਦੀ ਜਿਹੜੀ ਉਹਨਾਂ ਦੀ ਮਿੱਠੀ ਗੋਲੀ ਆ, ਉਹ ਮੈਨੂੰ ਨਹੀਂ ਲੱਗਦਾ ਕੋਈ ਸਵੀਕਾਰਨ ਯੋਗ ਆ, ਕੋਈ ਕਿਸਾਨਾਂ ਲਈ ਫਾਇਦੇ ਦੀ ਭਲੇ ਦੀ ਗੱਲ ਆ। ਤੇ ਆਪਣੇ ਕਿਸਾਨ ਲੀਡਰਾਂ ਨੂੰ ਪਤਾ, ਉਹਨਾਂ ਨੇ ਵੀ ਜਿਵੇਂ ਰਾਤ ਸਾਰੀ ਉਹ ਪ੍ਰੈਸ ਕਾਨਫਰੰਸ ਹੋਈ ਆ, ਉਹਦੇ 'ਚ ਸਾਰੀ ਗੱਲ ਦੱਸੀ ਆ ਕਿ ਉਹਨਾਂ ਨੂੰ ਮੀਟਿੰਗ 'ਚ ਨਹੀਂ ਮਨਜ਼ੂਰ, ਕਿਉਂਕਿ ਇੱਕ ਡਿਮਾਂਡ ਤੇ ਗੱਲ ਆ, ਬਾਕੀ ਇਹ ਬਾਕੀ ਨੌ ਡਿਮਾਂਡਾਂ ਪਈਆਂ ਹਜੇ, ਤੇ ਉਹ ਸਾਰੀਆਂ ਜਿੰਨਾ ਟਾਈਮ ਨਹੀਂ ਪੂਰੀਆਂ ਹੁੰਦੀਆਂ ਦੋ ਦਿਨਾਂ 'ਚ ਤਾਂ ਠੀਕ ਹੈ, ਨਹੀਂ ਤਾਂ ਫਿਰ ਇੱਕੀ ਤਰੀਕ ਆ ਪਰਸੋਂ ਦੀ, ਤਾਂ ਉਹਦੇ 'ਚ ਜੋ ਵੀ ਕਿਸਾਨ ਲੀਡਰ ਕਹਿਣਗੇ, ਜਿਵੇਂ ਵੀ ਕਹਿਣਗੇ, ਉਹਨਾਂ ਦੀ ਅਗਵਾਈ 'ਚ ਅੱਗੇ ਵਧਾਂਗੇ।